ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਭਾਨੀ ਜੀ ਦੀ ਜ਼ਿੰਦਗੀ ਸੇਵਾ ਤੇ ਬਲਿਹਾਰੀ ਹੋਣ ਦੀ ਅਦੁੱਤੀ ਮਿਸਾਲ ਸੀ। ਉਹ ਆਪਣੇ ਪਿਤਾ ਗੁਰੂ ਅਮਰਦਾਸ ਜੀ ਦੀ ਸੇਵਾ ਬਹੁਤ ਹੀ ਸ਼ਰਧਾ ਅਤੇ ਪ੍ਰੇਮ ਨਾਲ ਕਰਦੀ ਸੀ। ਹਰ ਰੋਜ਼ ਸਵੇਰੇ ਉੱਠ ਕੇ ਉਹ ਗੁਰੂ ਸਾਹਿਬ ਲਈ ਪਾਣੀ ਲਿਆਉਂਦੀਆਂ, ਰਸੋਈ ਬਣਾਉਂਦੀਆਂ ਅਤੇ ਸੰਗਤ ਦੀ ਸੇਵਾ ਕਰਦੀਆਂ। ਇੱਕ ਵਾਰ ਬੀਬੀ ਭਾਨੀ ਜੀ ਪਾਣੀ ਭਰਨ ਗਏ। ਉਹ ਪਾਣੀ ਭਰ ਕੇ ਵਾਪਸ ਆ ਰਹੀਆਂ ਸਨ, ਪਰ ਰਸਤੇ ਵਿੱਚ ਇੱਕ ਬੁੱਢੀ ਮਾਈ ਬੈਠੀ ਹੋਈ ਸੀ, ਜਿਸ ਨੇ ਪਾਣੀ ਮੰਗਿਆ। ਬੀਬੀ ਭਾਨੀ ਜੀ ਨੇ ਬਿਨਾਂ ਕਿਸੇ ਹਿਚਕਿਚਾਹਟ ਦੇ ਆਪਣੇ ਸਿਰ ਉੱਤੇ ਚੁੱਕਿਆ ਹੋਇਆ ਪਾਣੀ ਦਾ ਘੜਾ ਉੱਥੇ ਹੀ ਬੁੱਢੀ ਮਾਈ ਨੂੰ ਦੇ ਦਿੱਤਾ ਅਤੇ ਦੁਬਾਰਾ ਪਾਣੀ ਭਰਨ ਚਲੀ ਗਈ। ਜਦ ਉਹ ਵਾਪਸ ਆਈਆਂ ਤਾਂ ਗੁਰੂ ਅਮਰਦਾਸ ਜੀ ਨੇ ਪੁੱਛਿਆ, "ਧੀਏ, ਤੂੰ ਕਿਉਂ ਰੁਕੀ ਸੀ?" ਬੀਬੀ ਭਾਨੀ ਜੀ ਨੇ ਨਿਮਰਤਾ ਨਾਲ ਉੱਤਰ ਦਿੱਤਾ, "ਪਿਤਾ ਜੀ, ਇਹ ਵੀ ਤੁਹਾਡੀ ਹੀ ਸੰਗਤ ਸੀ। ਉਹ ਪਿਆਸੀ ਸੀ, ਮੇਰੀਆਂ ਲੋੜਾਂ ਤੋਂ ਵੱਧ ਉਹਦੀ ਲੋੜ ਸੀ।" ਇਸ ਉੱਤਰ ਨੂੰ ਸੁਣ ਕੇ ਗੁਰੂ ਸਾਹਿਬ ਬਹੁਤ ਪ੍ਰਸੰਨ ਹੋਏ ਤੇ ਕਿਹਾ, "ਸੱਚੀ ਸੇਵਾ ਉਹ ਹੁੰਦੀ ਹੈ ਜੋ ਦਿਲੋਂ ਕੀਤੀ ਜਾਵੇ, ਨਾ ਕਿ ਵਾਧੇ ਵਾਸਤੇ।" ਇਸ ਘਟਨਾ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸੇਵਾ ਵਿੱਚ ਆਪਣਾ ਫਾਇਦਾ ਨਹੀਂ ਦੇਖਣਾ ਚਾਹੀਦਾ। ਸੇਵਾ ਹਮੇਸ਼ਾ ਪਿਆਰ, ਦਿਲੋਂ ਅਤੇ ਨਿਸ਼ਕਾਮ ਭਾਵਨਾ ਨਾਲ ਕਰਨੀ ਚਾਹੀਦੀ ਹੈ।